ਹਿਮਾਚਲ ਦੇ ਵਿੱਚ ਪੈ ਰਹੇ ਲਗਾਤਾਰ ਬਰਸਾਤ ਦੇ ਕਾਰਨ ਜਿਹੜੇ ਪੰਜਾਬ ਦੇ ਹਾਲਾਤ ਵੀ ਬਦ ਤੋਂ ਬੱਤਰ ਬਣੇ ਹੋਏ ਆ। ਹੜ੍ਹ ਦੇ ਨਾਲ ਜਿਹੜੇ ਆ ਕਈ ਇਲਾਕੇ ਡੁੱਬੇ ਹੋਏ ਆ, ਪਾਣੀ ਦੀ ਮਾਰ ਹੇਠ ਜਿਹੜਾ ਆਏ ਹੋਏ ਆ। ਗੱਲ ਕਰੀਏ ਸਤਲੁਜ ਦਰਿਆ ਫਿਲੌਰ ਦੀ, ਤੇ ਇੱਥੇ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਜਿਵੇਂ ਭਾਖੜਾ ਤੋਂ ਜਿਹੜਾ ਇੱਕ ਲੱਖ ਕਿਊਸਿਕ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਪਾਣੀ ਜਿਹੜਾ ਛੱਡਿਆ ਗਿਆ ਸੀ ਸਵੇਰੇ, ਤੇ ਹੁਣ ਜਿਹੜਾ ਫਿਲੌਰ ਸਤਲੁਜ ਦਰਿਆ ਤੇ ਅਸੀਂ ਇਸ ਵਕਤ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਦਾ ਅਲਰਟ ਲੈਵਲ ਹੈ, ਜਿਹੜਾ ਅਲਰਟ ਲੈਵਲ ਜਿਹੜਾ ਉਹ ਉਹਦੇ ਕਰੀਬ ਜਿਹੜਾ ਇਹ ਪਾਣੀ ਪਹੁੰਚਣ ਵਾਲਾ ਹੈ, ਜਿਸ ਤੋਂ ਬਾਅਦ ਡੇਂਜਰ ਲੈਵਲ ਹੈ। ਡੇਂਜਰ ਲੈਵਲ ਤੇ ਥੋੜ੍ਹਾ ਨੀਵਾਂ ਹਾਲੇ ਪਾਣੀ ਹੈਗਾ। ਲਗਾਤਾਰ ਪਾਣੀ ਜਿਹੜਾ ਹੈ ਵੱਧਦਾ ਪਿਆ ਹੈ। ਜਿਵੇਂ ਦੱਸ ਰਹੇ ਸੀਗੇ ਕਿ ਸ਼ਾਮ ਛੇ ਵਜੇ ਤੱਕ ਜਿਹੜਾ ਭਾਖੜਾ ਤੋਂ ਪਾਣੀ ਛੱਡਿਆ ਹੋਇਆ ਇੱਕ ਲੱਖ ਕਿਊਸਿਕ ਉਹ ਪਹੁੰਚੇਗਾ, ਜਿਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਅਲਰਟ ਤੇ ਹੈ। ਜਿਹੜਾ ਦਰਿਆ ਦੇ ਨਾਲ ਹੇਠਲੇ ਇਲਾਕੇ ਹੈ ਜਾਂ ਜਿਹੜੇ ਦਰਿਆ ਦੇ ਕੰਢੇ ਜਿਹੜੇ ਲੋਕ ਰਹਿੰਦੇ ਆ, ਉਹਨਾਂ ਨੂੰ ਜਿਹੜਾ ਖਾਲੀ ਕਰਨ ਦੇ ਹਦਾਇਤਾਂ ਕਰ ਦਿੱਤੀਆਂ ਗਈਆਂ ਸੀਗੀਆਂ। ਦੇਖ ਸਕਦੇ ਹੋ ਲਗਾਤਾਰ ਜਿਹੜਾ ਹੈ ਪਾਣੀ ਜਿਹੜਾ ਇੱਥੇ ਵੱਧ ਰਿਹਾ ਹੈ, ਸੱਤ ਸੌ ਪਝੱਤਰ ਦੇ ਕਰੀਬ ਜਿਹੜਾ ਹੈ ਇਹ ਪਾਣੀ ਪਹੁੰਚ ਚੁੱਕਾ ਹੈ, ਤੇ ਹੁਣ ਜਿਹੜਾ ਅਲਰਟ ਲੈਵਲ ਤੋਂ ਥੋੜ੍ਹਾ ਹੀ ਹੇਠਾਂ ਹੈ ਜਿਹੜਾ ਇਹ ਪਾਣੀ ਬਚਿਆ ਹੋਇਆ। ਤੇ ਇਹਦੇ ਨਾਲ ਹੀ ਪ੍ਰਸ਼ਾਸਨ ਜਿਹੜਾ ਆ ਹੁਣ ਇੱਥੇ ਫਿਲੌਰ ਸਤਲੁਜ ਦਰਿਆ ਦੇ ਉੱਪਰ ਤੈਨਾਤ ਹੈ, ਜਿਨ੍ਹਾਂ ਵੱਲੋਂ ਜਿਹੜਾ ਬੰਨ੍ਹ ਇੱਥੇ ਕਮਜ਼ੋਰ ਆ ਉਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਇੱਥੇ ਮਿੱਟੀ ਪਾਈ ਜਾ ਰਹੀ ਹੈ। ਹੋਰ ਜਿਹੜੇ ਹੈ ਜਿਸ ਤਰੀਕੇ ਦੇ ਨਾਲ ਵੀ ਉਹ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ, ਉਸ ਤਰੀਕੇ ਦੇ ਨਾਲ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਤਾਂ ਕਿ ਜਿਸ ਜਗ੍ਹਾ ਤੋਂ ਹਰੇਕ ਵਾਰੀ ਜਦੋਂ ਵੀ ਅਜਿਹੇ ਹਾਲਾਤ ਬਣਦੇ ਆ, ਬੰਨ੍ਹ ਟੁੱਟਦਾ ਹੈ, ਤੇ ਉਸ ਹਾਲਾਤਾਂ ਦੇ ਵਿੱਚ ਨਾ ਇਸ ਵਾਰ ਕੋਈ ਨੁਕਸਾਨ ਹੋਵੇ, ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ ਹੈ। ਇਹ ਰੇਲਵੇ ਦਾ ਪੁਲ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉੱਪਰੋਂ ਜਿਹੜਾ ਇੱਥੋਂ ਰੇਲਵੇ ਦਾ ਪੁਲ ਹੈ ਫਿਲੌਰ ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ, ਉਹਦੇ ਹੇਠਾਂ ਜਿਹੜਾ ਹੈ ਇਹ ਜਿਹੜੇ ਨਿਸ਼ਾਨ ਲੱਗੇ ਹੋਏ ਹੈ ਕਿਸ ਲੈਵਲ ਤੱਕ ਮਤਲਬ ਪਾਣੀ ਵੱਧ ਰਿਹਾ, ਅਲਰਟ ਕਦੋਂ ਤੱਕ ਮਤਲਬ ਪਾਣੀ ਜਿਹੜਾ ਹੈ ਅਲਰਟ ਤੱਕ ਕਦੋਂ ਤੱਕ ਪਹੁੰਚ ਰਿਹਾ, ਉਸ ਤੋਂ ਬਾਅਦ ਡੇਂਜਰ ਲੈਵਲ ਹੈ ਜਿਹੜਾ ਪਾਣੀ ਦਾ ਜੇ ਲੈਵਲ ਵੱਧਦਾ ਹੈ ਤੇ ਡੇਂਜਰ ਲੈਵਲ, ਕਿਉਂਕਿ ਅੱਗੇ ਕਾਫੀ ਨੁਕਸਾਨ ਹੋਇਆ ਹੈਗਾ। ਇਸ ਨੂੰ ਲੈ ਕੇ ਹੁਣ ਲਗਾਤਾਰ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਵੀ ਆਪਣੀਆਂ ਨਿਗਾਹਾਂ ਲਗਾਤਾਰ ਇੱਥੇ ਬਣਾਈਆਂ ਹੋਈਆਂ ਹੈ, ਲਗਾਤਾਰ ਟੀਮਾਂ ਇੱਥੇ ਤੈਨਾਤ ਕੀਤੀਆਂ ਹੋਈਆਂ, ਤੇ ਹੁਣ ਜਿਹੜਾ ਹੈ ਇੱਥੇ ਕੰਮ ਵੀ ਜਿਹੜਾ ਚੱਲ ਰਿਹਾ, ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਜਿਹੜਾ ਚੱਲ ਰਿਹਾ, ਤਾਂ ਕਿ ਰਾਤ ਨੂੰ ਜੇ ਇਹ ਲੈਵਲ ਹੋਰ ਵੱਧਦਾ ਹੈ, ਪਾਣੀ ਦੀ ਰਫ਼ਤਾਰ ਹੋਰ ਤੇਜ਼ ਵੱਧਦੀ ਹੈ, ਤੇ ਜਿਹੜਾ ਹੈ ਕੋਈ ਨੁਕਸਾਨ ਨਾ ਹੋਵੇ, ਉਸ ਦੇ ਲਈ ਮੁਸਤੈਦੀ ਤਾਂ ਜ਼ਰੂਰ ਵਰਤੀ ਜਾ ਰਹੀ ਹੈ। ਪਰ ਹਾਲਾਤ ਕੀ ਬਣਦੇ ਹੈ ਇਹ ਜ਼ਰੂਰ ਤੁਹਾਨੂੰ ਦੱਸੂਗੇ, ਦਿਖਾਉਂਦੇ ਤੁਹਾਨੂੰ ਮੌਕੇ ਦੇ ਜਿਹੜੇ ਤਸਵੀਰਾਂ ਵੀ ਦਿਖਾਉਂਦੇ ਹਾਂ, ਜਿੱਥੇ ਹੁਣ ਪ੍ਰਸ਼ਾਸਨ ਲੱਗਾ ਹੋਇਆ ਬੰਨ੍ਹ ਨੂੰ ਮਜ਼ਬੂਤ ਕਰ ਰਿਹਾ, ਜਿੱਥੋਂ ਹਰੇਕ ਵਾਰ ਫਿਲੌਰ ਦੇ ਵਿੱਚ ਬੰਨ੍ਹ ਟੁੱਟਦਾ ਹੈ, ਉੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਤਸਵੀਰਾਂ ਤੁਹਾਨੂੰ ਦਿਖਾ ਦਈਏ, ਪਿੱਛੇ ਦੇਖ ਸਕਦੇ ਹੋ ਤੁਸੀਂ ਜਿਹੜਾ ਰਾਹਤ ਕਾਰਜ ਜਿਹੜਾ ਜੇ ਕਹਿ ਦਈਏ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਪ੍ਰਸ਼ਾਸਨ ਵੱਲੋਂ ਜੇਸੀਬੀ ਮਸ਼ੀਨਾਂ ਦੀ ਮਦਦ ਦੇ ਨਾਲ ਬੰਨ੍ਹ ਨੂੰ ਮਜ਼ਬੂਤ ਜਿਹੜਾ ਕੀਤਾ ਜਾ ਰਿਹਾ। ਜਿਹੜਾ ਇੱਥੇ ਮੌਕੇ ਦੇ ਐਸਐਚਓ ਫਿਲੌਰ, ਸਿਵਲ ਪ੍ਰਸ਼ਾਸਨ, ਕਾਨੂੰਗੋ ਤੇ ਹੋਰ ਵੱਖ-ਵੱਖ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ, ਜਿਹੜਾ ਵੱਲੋਂ ਇਹ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਜਿੱਥੇ ਹਰੇਕ ਵਾਰ ਬੰਨ੍ਹ ਟੁੱਟਦਾ ਹੈ ਤੇ ਜਦੋਂ ਵੀ ਕੋਈ ਨੁਕਸਾਨ ਹੁੰਦਾ ਤੇ ਇਸੇ ਹੀ ਬੰਨ੍ਹ ਟੁੱਟਣ ਤੋਂ ਬਾਅਦ ਜਿਹੜਾ ਨੁਕਸਾਨ ਜਿਹੜਾ ਹੁੰਦਾ। ਸਾਡੇ ਨਾਲ ਇਸ ਵਕਤ ਕਾਨੂੰਗੋ ਸੰਦੀਪ ਕੁਮਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਦੀਪ ਜੀ, ਲਗਾਤਾਰ ਦੇਖਦੇ ਪਏ ਆ ਕਿ ਹੁਣ ਪਾਣੀ ਜਿਹੜਾ ਭਾਖੜਾ ਤੋਂ ਛੱਡਿਆ ਹੋਇਆ ਤੇ ਲਗਾਤਾਰ ਪਾਣੀ ਦਾ ਲੈਵਲ ਜਿਹੜਾ ਵੱਧ ਰਿਹਾ, ਉਹਨੂੰ ਲੈ ਕੇ ਦੇਖਦੇ ਪਏ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ। ਇਹ ਬੰਨ੍ਹ ਤੇ ਹੀ ਹਰੇਕ ਵਾਰੀ ਕਹਿੰਦੇ ਨੁਕਸਾਨ ਹੁੰਦਾ।
ਹਾਂਜੀ, ਇਸ ਬੰਨ ਤੋਂ ਕਾਫੀ ਵਾਰ ਨੁਕਸਾਨ ਹੋਇਆ ਜੀ ਤੇ ਹੁਣ ਵੀ ਇਹ ਤੋਂ ਹੋਣ ਦਾ ਡਰ ਸੀਗਾ, ਇਸ ਲਈ ਸਾਨੂੰ ਵਾਰ-ਵਾਰ ਫੋਨ ਕਾਫੀ ਆ ਰਹੇ ਸੀਗੇ ਤੇ ਸਵੇਰ ਦੇ ਅਸੀਂ ਵਿਜ਼ਿਟ ਵੀ ਕਰੀ ਜਾਂਦੇ ਵੈਸੇ, ਤੇ ਥੋੜ੍ਹੀ ਜੇਬੀਸੀ ਦੀ ਪ੍ਰੋਬਲਮ ਆ ਰਹੀ ਸੀ ਅੱਜ, ਕਿਉਂਕਿ ਸਾਰੇ ਪਾਸੇ ਕੰਮ ਚੱਲ ਰਿਹਾ, ਤੇ ਹੁਣ ਸਾਨੂੰ ਹੋ ਕੇ ਆਪਣੇ ਕੋਲ ਦੋ ਜੇਬੀਸੀਆਂ ਮਿਲ ਗਈਆਂ ਤੇ ਥੋੜ੍ਹੇ ਟਾਈਮ 'ਚ ਇਹ ਮਜ਼ਬੂਤ ਕਰ ਦਿੱਤਾ ਜਾਊਗਾ ਜੀ।
ਅਰੇ ਕਿਹੋ ਜਿਹੀ ਸਥਿਤੀ ਕਿਹੋ ਜਿਹੀ ਹੈ ਪਿਛਲੇ ਪਿੰਡਾਂ ਦੀ ਗੱਲ ਕੀਤੀ ਜਾਵੇ, ਠੀਕ ਹੈ ਹਾਲੇ ਜਾਂ ਕਿਤੇ ਨੁਕਸਾਨ ਹੋਇਆ?
ਹਾਂਜੀ, ਇਸ ਇਸ ਟਾਈਮ ਸਟੇਬਲ ਹੈ ਜੀ, ਠੀਕ ਆ ਵੈਸੇ, ਮਾਰਾ ਰੱਬ ਸ਼ੁਕਰ ਰੱਖੇ ਤਾਂ ਲੰਘ ਜਾਊਗਾ ਪਾਣੀ ਤਾਂ, ਤੇ ਆਪਣੇ ਖਤਰੇ ਵਾਲੇ ਪੱਧਰ ਤੋਂ ਹਾਲੇ ਨੀਚੇ ਹੀ ਆ, ਪਰ ਜੋ ਇਨਫੋਰਮੇਸ਼ਨ ਆ ਰਹੀ ਆ ਵੀ ਥੋੜ੍ਹਾ ਰਾਤ ਦਸ ਗਿਆਰਾਂ ਵਜੇ ਤੱਕ ਥੋੜ੍ਹਾ ਪਾਣੀ ਹੋਰ ਆਊਗਾ ਤੇ ਉਸ ਦੇ ਲੈ ਕੇ ਇੰਤਜ਼ਾਮ ਕੀਤੇ ਜਾ ਰਹੇ ਆ ਵੀ ਕੋਈ ਪਬਲਿਕ ਨੂੰ ਪ੍ਰੋਬਲਮ ਨਾ ਆਵੇ ਉਸ ਕਰਕੇ।
ਹੂੰ ਹੂੰ ਹਾਂ, ਕਿਉਂਕਿ ਅਲਰਟ ਲੈਵਲ ਤੱਕ ਜਿਹੜਾ ਹੈ ਪਹੁੰਚਣ ਵਾਲਾ ਹੈ, ਉਸ ਤੋਂ ਬਾਅਦ ਡੇਂਜਰ ਜ਼ੋਨ ਸ਼ੁਰੂ ਹੁੰਦਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਹੂੰ
ਉਸ ਲਈ ਆਪਾਂ ਸਾਰੇ ਲੋਕਾਂ ਨੂੰ ਮੁਸਲਿਮਾਂ ਕਰਵਾ ਦਿੱਤੀ ਗਈ ਹੈ ਪਿੰਡਾਂ ਵਿੱਚ ਵੀ ਆਪਣੇ ਜੋ ਪਸ਼ੂ ਆ, ਕੋਈ ਕੀਮਤੀ ਸਮਾਨ ਆ, ਮਸ਼ੀਨਰੀ ਆ, ਉਹਨੂੰ ਉੱਚੀ ਜਗ੍ਹਾ 'ਤੇ ਰੱਖ ਕੇ ਤੇ ਖਾਲੀ ਜਗ੍ਹਾ ਪਾਣੀ ਦੇ ਨਾਲ ਲੱਗਦੀ ਜਗ੍ਹਾ ਖਾਲੀ ਕਰ ਦਿੱਤੀਆਂ ਜਾਣ ਜੀ।
ਹੂੰ ਹੂੰ ਜਿਹੜੇ ਨੀਵੇਂ ਲੈਵਲ ਹੈ ਜਿਹੜਾ ਉਹ ਖਾਲੀ ਕਰਾ ਦਿੱਤੇ ਗਏ ਆ।
ਹਾਂਜੀ ਬਿਲਕੁਲ ਜੀ ਬਿਲਕੁਲ, ਉਹ ਆਪਣੀ ਕੱਲ੍ਹ ਦੀ ਹੀ ਮੁਸਲਿਮ ਮੁਨਾਦੀ ਕਰਵਾ ਦਿੱਤੀ ਗਈ ਆ ਤੇ ਅਨਾਉਂਸਮੈਂਟਾਂ ਕਰਾ ਦਿੱਤੀਆਂ ਗਈਆਂ ਜੀ।
ਹੂੰ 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 ਡੀਸੀ ਸਾਹਿਬ ਵੀ ਕੱਲ ਇੱਥੇ ਵਿਜ਼ਿਟ ਕਰਕੇ ਗਏ, ਤੁਸੀਂ ਵੀ ਨਾਲ ਮੌਜੂਦ ਸੀਗੇ।
ਹਾਂਜੀ ਹਾਂਜੀ।
ਕੀ ਕੁਛ ਹਦਾਇਤਾਂ, ਕੀ ਕੁਛ ਹੈ ਜਿਹੜੇ ਲੋਕ ਹੱਲੇ ਵੀ ਛੱਡ ਨਹੀਂ ਰਹੇ ਜਾਂ ਜਿਹੜੇ ਜਿਹਨਾਂ ਦੇ ਪਸ਼ੂ ਵਗੈਰਾ ਇੱਥੇ ਹੈਗੇ ਆ ਖਾਲੀ ਕਰ ਦਿੱਤਾ ਜਾਂ ਹੱਲੇ ਵੀ ਬੈਠੇ ਆ?
ਨਹੀਂ, ਥੋੜ੍ਹੀ ਹਰੇਕ ਵਾਰ ਪ੍ਰੋਬਲਮ ਆਉਂਦੀ ਆ, ਲੋਕੀ ਉੱਠਣ ਦੇ ਵਿੱਚ ਕਰਦੇ ਆ, ਪਰ ਫਿਰ ਵੀ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਵੀ ਆ ਗਿਆ, ਇਹਨਾਂ ਦੀ ਮਦਦ ਲੈ ਕੇ ਅਸੀਂ ਕਾਫੀ ਹੱਦ ਤੱਕ ਠਾਲ ਦਿੱਤਾ ਜੀ।
ਹੂੰ ਹੂੰ ਹੋਰ ਪਿਛਲੇ ਪਿੰਡਾਂ ਦੇ ਹਾਲਾਤ ਕੀ ਆ?
ਹਾਂਜੀ
ਉੱਥੇ ਵੀ ਬੰਨ ਕਈ ਵਾਰੀ ਟੁੱਟਦੇ ਆ ਹਰੇਕ ਸਾਲ, ਜਦੋਂ ਆਪਾਂ ਦੇਖਦੇ ਜਦੋਂ ਇੱਦਾਂ ਦਾ ਕੋਈ ਮਾਹੌਲ ਬਣਦਾ ਤਾਂ ਉਦੋਂ ਨੁਕਸਾਨ ਹੁੰਦਾ ਹੈ।
ਹਾਂਜੀ, ਉਹ ਵਿਜ਼ਿਟ ਕੀਤਾ ਜੀ ਸਵੇਰੇ, ਇੱਕ ਦੋ ਜਗ੍ਹਾ ਸਾਨੂੰ ਲੱਗਾ ਸੀ ਵੀ ਘੱਗ ਵਗੈਰਾ ਪੈ ਗਈ ਸੀਗੀ ਉਹ, ਪਰ ਨਾਲ ਹੀ ਮਸ਼ੀਨ ਲਵਾ ਕੇ ਉਹਨੂੰ ਠੀਕ ਕਰਵਾ ਦਿੱਤਾ ਗਿਆ ਜੀ।
ਹੂੰ ਤੇ ਰਾਤ ਨੂੰ ਵੀ ਇਦਾਂ ਹੀ ਤੁਹਾਡੀ ਡਿਊਟੀਆਂ ਇਦਾਂ ਲੱਗੇ ਰਹੋਗੇ ਹਾਲਾਤ ਦੇਖਣ ਦੇ, ਕਿਉਂਕਿ ਪਾਣੀ ਲਗਾਤਾਰ ਲੈਵਲ ਜਿਹੜਾ ਵੱਧ ਰਿਹਾ, ਜਿਵੇਂ ਦੱਸ ਰਿਹਾ ਇੱਕ ਲੱਖ ਕਿਊਸਕ ਦੇ ਕਰੀਬ ਪਾਣੀ ਜਿਹੜਾ ਪਿੱਛੋਂ ਛੱਡਿਆ ਹੋਇਆ ਤੇ ਲਗਾਤਾਰ ਪਾਣੀ ਦਾ ਸਤਰ ਜਿਹੜਾ ਇੱਥੇ ਪਾਣੀ ਦਾ ਲੈਵਲ ਜਿਹੜਾ ਵੱਧ ਰਿਹਾ ਤੇ ਤੇਜ਼ ਹੋ ਰਿਹਾ ਰਫ਼ਤਾਰ ਜਿਹੜੀ ਹੈ।
ਇਸ ਟਾਈਮ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਹਾਂਜੀ ਬਿਲਕੁਲ ਜੀ, ਅਸੀਂ ਡਿਊਟੀ ਤੇ ਇੱਦਾਂ ਹੀ ਹਾਜ਼ਰ ਹਾਂ ਜਦ ਤੱਕ ਸਾਰੇ ਪਬਲਿਕ ਦੇ ਨਾਲ ਆ ਜੀ। ਹੋਰ ਜੀ।
ਹੂੰ ਧੰਨਵਾਦ ਜੀ। ਇਹ ਹਨ ਕਾਨਗੋ ਸੰਦੀਪ ਜੀ। ਪਿੱਛੇ ਤੁਹਾਨੂੰ ਜ਼ਰੂਰ ਦਿਖਾ ਦਈਏ, ਕਿਉਂਕਿ ਜਿਵੇਂ ਦੱਸਿਆ ਉਹਨਾਂ ਨੇ ਕਿ ਜੇਸੀਬੀ ਦੀ ਪ੍ਰੋਬਲਮ ਆ ਰਹੀ ਸੀਗੀ, ਪਰ ਹੁਣ ਜੇਸੀਬੀ ਜਿਹੜੀਆਂ ਦੋ ਮਿਲ ਗਈਆਂ ਹੈ ਤੇ ਹੁਣ ਜਿਹੜੇ ਬੰਨ ਨੂੰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ। ਇੱਥੇ ਦੇਖ ਸਕਦੇ ਤੁਸੀਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ, ਐਸਐਚਓ ਫਿਲੌਰ ਨਾਲ ਹੋਰ ਸਿਵਲ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਮੌਜੂਦ ਹੈ, ਸ਼ਹਿਰ ਵਾਸੀ ਤੇ ਹੋਰ ਨੇੜੇ ਦੇ ਜਿਹੜੇ ਲੋਕ ਆ ਉਹ ਵੀ ਮੌਕੇ ਦੇਖਣ ਨੂੰ ਆਏ ਹੋਏ ਆ। ਜੇਸੀਬੀ ਮਸ਼ੀਨ ਜਿਹੜੀ ਦੂਸਰੀ ਵੀ ਤੁਹਾਨੂੰ ਨਜ਼ਰ ਆ ਰਹੀ ਹੋਊਗੀ, ਜਿਹੜੀ ਉਹ ਵੀ ਦੂਸਰੀ ਤਰਫ ਜਿਹੜਾ ਕੰਮ ਕਰ ਰਹੀ ਹੈ। ਬੰਨ੍ਹ ਨੂੰ ਜਿਹੜੇ ਮਜ਼ਬੂਤ ਕਰਨ ਦੇ ਹਰੇਕ ਕੋਸ਼ਿਸ਼ਾਂ ਕੀਤੀ ਜਾ ਰਹੀ, ਕਿਉਂਕਿ ਲਗਾਤਾਰ ਪਾਣੀ ਦਾ ਲੈਵਲ ਜਿਹੜਾ ਵੱਧ ਰਿਹਾ। ਜਿਵੇਂ ਭਾਖੜਾ ਤੋਂ ਪਾਣੀ ਛੱਡਿਆ ਸੀ ਇੱਕ ਲੱਖ ਕਿਊਸਿਕ ਦੇ ਕਰੀਬ, ਜਿਵੇਂ ਦੱਸ ਰਹੇ ਆ ਕਿ ਪਾਣੀ ਛੱਡਿਆ ਹੋਇਆ, ਤੇ ਸ਼ਾਮ ਤੱਕ ਪਹੁੰਚਣ ਦੇ ਜਿਹੜੇ ਅਸਾਰ ਦੱਸਦੇ ਸੀ, ਉਹ ਪਾਣੀ ਹੁਣ ਇੱਥੇ ਪਹੁੰਚਣਾ ਸ਼ੁਰੂ ਹੋ ਗਿਆ ਤੇ ਲੈਵਲ ਜਿਹੜਾ ਹੈ ਲਗਾਤਾਰ ਵੱਧ ਰਿਹਾ। ਅਲਰਟ ਲੈਵਲ ਦੇ ਨੇੜੇ ਜਿਹੜੇ ਪਾਣੀ ਪਹੁੰਚ ਚੁੱਕਾ ਤੇ ਡੇਂਜਰ ਤੋਂ ਹੇਠਾਂ ਜਿਹੜਾ ਪਾਣੀ ਹੈ, ਪਰ ਕੀ ਹਾਲਾਤ ਰਾਤ ਨੂੰ ਰਹਿੰਦੇ ਆ ਇੱਥੇ, ਜ਼ਰੂਰ ਹੁਣ ਪ੍ਰਸ਼ਾਸਨ ਇਸ ਉੱਪਰ ਨਜ਼ਰ ਬਣਾਏ ਹੋਇਆ। ਹਨੀ ਦੇ ਨਾਲ ਮਨੀਸ਼ ਬਾਵਾ, PTC News, ਫਿਲੌਰ।